ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਵੱਡੀਆਂ ਵੈੜਾਂ ਆ ਗਈਆਂ ਵੀਰੇ ਕੋਲੇ, ਤਾਜ਼ੀਆਂ ਸੂਈਆਂ ਨੇ, ਕੁਝ ਗੱਬਣਾਂ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਤਾਂ ਵੀਰਿਓ ਚੰਗੀਆਂ ਝੋਟੀਆਂ ਨੇ। ਤਾਂ ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ। ਆਓ ਵੀਰੇ, ਇਹਨਾਂ ਬਾਰੇ ਲੈਂਦੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ? ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਵੀਰ ਜੀ?
ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ ਜੀ?
ਠੀਕ ਠਾਕ ਜੀ। ਹਾਂਜੀ ਵੀਰ।
ਬਾਕੀ Kuljinder Dairy Farm ਵੇਖਣ ਵਾਲਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹਾਂ ਵੀਰੇ, ਨਾਂ ਦੱਸੀ ਆਪਦਾ।
ਨਾਮ ਸੁਖਦੇਵ ਸਿੰਘ, ਜ਼ਿਲ੍ਹਾ ਗੁਰਦਾਸਪੁਰ ਜੇ, ਪਿੰਡ ਡੇਹਰੀਵਾਲ ਕਿਰਨ।
ਠੀਕ ਹੈ ਜੀ।
ਨੰਬਰ 9056461379 ਜੀ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਤਾਂ ਵੀਰੇ ਆਪਣੇ ਕੋਲੇ ਆ ਗਈਆਂ ਵੈੜਾਂ, ਪੰਜ ਸੱਤ ਵੈੜਾਂ ਦੇ ਕਰੀਬ, ਕੁਝ ਝੋਟੀਆਂ ਆ ਗਈਆਂ ਹਨਾ?
ਹਾਂਜੀ ਵੀਰ ਜੀ, ਮੱਝਾਂ ਸੂਈਆਂ ਸਵਾਈਆਂ ਵੈੜਾਂ, ਤੋਕੜਾਂ, ਤੋਕੜ ਵੀ ਹੈਗੀ ਜੇ, ਗੱਬਣਾਂ ਵੀ ਹੈਗੀਆਂ, ਸੂਈਆਂ ਵੀ ਹੈਗੀਆਂ ਆਪਣੇ ਕੋਲ ਅੱਜ।
ਤਾਂ ਰੇਟ ਵੀਰੇ ਕਿਵੇਂ? ਆਪਾਂ ਅੱਗੇ ਹਰੇਕ ਵੀਡੀਓ 'ਚ ਤੁਹਾਡਾ ਰੇਟ ਬਿਲਕੁਲ ਨੋਰਮਲ ਹਨਾ, ਨਿੱਕੇ ਨਿੱਕੇ ਰੇਟ ਆ ਜੋ ਵਪਾਰੀ ਵੀਰ ਹੀ ਤੁਹਾਡੇ ਕੋਲੇ ਖਰੀਦ ਕਰਦੇ ਆ ਹਨਾ ਜੀ।
ਹਾਂਜੀ ਵੀਰ ਜੀ, ਨੋਰਮਲ ਰੇਟ, ਛੋਟੇ ਛੋਟੇ ਬਿਲਕੁਲ। ਹਾਂਜੀ ਵੀਰ ਜੀ।
ਤਾਂ ਬਾਕੀ ਵੀਰਾਂ ਨੂੰ ਬੇਨਤੀ ਹੈ ਵੀਰੇ, ਵੀਡੀਓ ਜ਼ਰੂਰ ਐਂਡ ਤਾਈਂ ਵੇਖਿਓ ਜੀ। ਇੱਧਰ ਵੀਰੇ ਦੇ ਇਲਾਕੇ 'ਚ ਕਲਾਨੌਰ ਏਰੀਏ ਦੇ ਪਸ਼ੂ, ਇੱਕ ਤਾਂ ਰੇਟ ਬਿਲਕੁਲ ਜਾਇਜ਼ ਹੁੰਦਾ, ਇੱਕ ਪਸ਼ੂ ਦੁੱਧ ਵਾਲਾ ਨਿਕਲਦਾ। ਤਾਂ ਕਰੀਏ ਵੀਰੇ ਸ਼ੁਰੂ ਹਨਾ?
ਹਾਂਜੀ ਵੀਰ ਜੀ, ਕਰੋ ਜੀ ਕਰੋ।
ਹਾਂ, ਪਹਿਲੇ ਨੰਬਰ ਤੇ ਆ ਗਈ ਵੈੜ, ਇਹਦੇ ਬਾਰੇ ਦੱਸਿਓ ਵੀਰੇ।
ਵੀਰ ਜੀ ਤਾਜੀ ਸੂਈ ਵੈੜ, ਪੰਜਵਾਂ ਦਿਨ ਸੂਈ ਨੂੰ ਅੱਜ।
ਪੰਜਵਾਂ ਦਿਨ ਆ ਸੂਈ ਨੂੰ।
ਦੋ ਦੋ ਦੋਂਦੀ ਲੱਗੀ ਜੇ ਮੂੰਹ ਦੀ ਹਲੇ।
ਦੋ ਦੰਦ ਆ,
ਹਾਂਜੀ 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 ਭਾਜੀ।
ਹਾਂਜੀ, ਦੋ ਦੰਦ ਜੇ।
ਸ਼ਕੀਨ ਚੰਗੀ ਆ, ਬੋਦੀ ਵਾਲੀ ਆ ਗਈ ਵੈੜ ਹਨਾ।
13-14 ਲੀਟਰ ਕੋਈ ਬੋਲਾ ਲਾ ਲੇ, ਦੁੱਧ ਲਾ ਲੇ, ਤਿਆਰ ਜੇ ਇਸ ਟਾਈਮ।
ਲੇਵਾ ਥਣ ਟੋਪ ਕਲਾਸ ਆ ਹਨਾ ਪੂਰਾ।
ਚੰਗੀ ਬਰੀਡ ਬੋਦੀ ਵਾਲੀ ਵੈੜ।
ਆ ਬੱਚਾ ਆ ਗਿਆ, ਠੀਕ ਠੀਕ, ਵੱਛਾ ਆ ਗਿਆ।
ਹਾਂਜੀ, ਆ ਬੱਚਾ ਜੀ ਮਗਰ।
ਤਾਂ ਵੇਖੋ ਵੀਰਿਓ, ਕੀ ਕਹਿੰਦੇ ਵੈੜ ਦੇ ਕੱਦ ਕਾਠ, ਤਾਂ ਲੇਵੇ ਦੀ ਕੁਆਲਿਟੀ ਚੈੱਕ ਕਰ ਲਓ, ਫੇਸ ਕੁਆਲਿਟੀ ਬਹੁਤ ਸੋਹਣੀ ਵੈੜ ਆ। ਥਣ ਬੜਾ ਸਪੈਸ਼ਲ ਲੱਗਿਆ ਚਵਾਈ ਵਾਲਾ। ਤੇ ਵੀਰ ਜੀ ਕਿਵੇਂ ਪਹਿਲਾਂ ਨਹੀਂ ਆ, ਕੱਦ ਕਾਠ ਬਹੁਤ ਸੋਹਣਾ, ਦੁੱਧ ਫਿਰ ਚੰਗਾ ਚਵਾਜੂ ਵੈੜ।
ਹਾਂਜੀ ਵੀਰ ਜੀ, ਕੋਈ ਸੇਵਾ ਕਰੇ ਤੇ 18 ਪਲੱਸ ਹੀ ਜਾਊਗੀ।
18 ਪਲੱਸ ਜਾਊਗੀ।
ਹਾਂਜੀ,
ਬਿਲਕੁਲ ਬਿਲਕੁਲ। ਥਣ ਬੜਾ ਪਿਆਰਾ ਲੱਗਿਆ, ਵੇਖੋ ਵੀਰੇ ਇੱਕ ਵਾਰੀ ਲਾਗੇ ਤੋਂ।
ਇਹ ਨਹੀਂ ਵੀ ਮਤਲਬ ਭਾਜੀ ਕਹਿ ਤਾਂ ਦੋਂਦੀ ਆ ਤੇ ਚੌਗੀ ਹੋਊ, ਦੋ ਇਹਦੇ ਦੋਂਦੀ ਦੇ ਦੰਦ ਨਾ ਖਰੇ ਕਰਨੀ ਡਈ ਆ।
ਕਿਆ ਬਾਤ ਹੈ, ਸਿਰੇ ਲੱਗਾ, ਵੇਥ ਵੇਥ ਤੇ ਥਣ ਲੱਗਿਆ। ਤਾਂ ਸੋਹਣੀ ਵੈੜ ਆ ਵੀਰੇ, ਦੰਦਾਂ 'ਚ ਵੈੜ ਆ, ਬੋਦੀ ਵਾਲੀ ਵੈੜ ਆ।
ਚਵਾ ਚੂ ਬੜਾ ਲੱਗਾ ਪੋਲਾ ਭਾਜੀ।
ਤਾਂ ਕੱਦ ਕਾਠ ਵੀ ਸੋਹਣਾ,
ਇੱਧਰ
ਸਪੈਸ਼ਲ ਥਣ ਲੱਗਾ।
ਥਣ ਲੇਵਾ ਵੀ ਬਹੁਤ ਸੋਹਣਾ।
ਬਾਕੀ
ਥਣ ਵੇਖੋ ਲੱਗਾ ਭਾਜੀ, ਤੇ ਪਹਿਲਾਂ ਨੇ ਇਹੋ ਜਿਹਾ ਥਣ ਹੁੰਦਾ ਜੇ।
ਕਿਆ ਬਾਤ ਹੈ ਜੀ, ਸਿਰਾ ਵੈੜ ਆ ਜੀ, ਕਿਉਂਕਿ ਪਹਿਲਣੀ ਵੈੜ ਆ ਵੀਰਿਓ।
ਚੰਗੀਆਂ ਖੀਰੀਆਂ।
ਥਣ ਬੜਾ ਸਪੈਸ਼ਲ ਆ, ਲੇਵਾ ਸੋਹਣਾ ਵਾ।
ਹਾਂਜੀ ਹਾਂਜੀ।
ਤੇ ਇਹੋ ਜਿਹੇ ਪਸ਼ੂ ਦੀ ਕਿੰਨੀ ਸਿਫਤ ਕਰ ਲਿਆ ਉਨੀ ਥੋੜੀ ਵੀਰਿਓ। ਚੈੱਕ ਕਰੋ ਇੱਕ ਵਾਰੀ ਫੇਰ।
ਉਨੀ ਥੋੜੀ ਆ ਭਾਜੀ, ਇਹ ਤੇ ਗੱਲ ਹੈ। ਹਾਂ, ਨਹੀਂ ਨਹੀਂ, ਕੋਈ ਗੱਲ ਹੀ ਨਹੀਂ।
ਕਿਆ ਬਾਤ ਹੈ, ਸੀਲ ਵੀ ਬਹੁਤ ਆ ਜੀ।
ਏਦਾਂ ਏਦਾਂ ਹੀ ਭਾਜੀ ਬਹਿ ਜਾਓ।
ਠੀਕ ਹੈ ਜੀ,
ਚਵਾ ਬੜਾ ਵਾ ਪੋਲਾ ਵੇਖੋ।
ਚੰਗੀ ਟੌਪ ਕਲਾਸ ਵੈੜ ਆ। ਵੀਰ ਜੀ ਇਹਦਾ ਮੁੱਲ?
ਮੁੱਲ
ਮੁੱਲ ਭਾਜੀ ਨਿੱਕੇ ਨਿੱਕੇ ਹੁੰਦੇ ਸਾਡੇ।
ਹਾਂਜੀ
ਮੁੱਲ ਤੇ ਵੈੜ ਦਾ ਭਾਵੇਂ 85 90 ਕਰੀਏ, ਤੁਹਾਨੂੰ ਪਤਾ ਆਪਾਂ ਨਹੀਂ ਕਰਨਾ।
ਆਹੋ ਯਾਰ, ਤੇ ਯਾਰ ਤੇ ਕੋਈ ਗੱਲ ਨਹੀਂ,
ਹਾਂਜੀ,
ਦੇ ਦਈਏ 75,000 ਦੀ।
75,000 ਦੀ, ਉਹ ਚੋਂ ਵੀ ਛੋੜ ਛੱਪਾ ਹੋ ਜੂ
ਹਾਂਜੀ ਵੀਰ ਜੀ,
ਉਹ ਚ ਵੀ ਛੋਟ ਕਰ
ਵੀਰੇ।
ਕਰ ਦਾਂਗੇ ਵੀਰ ਜੀ।
ਮੇਰਾ ਵੀਰ, ਛੋਟ ਤੇ ਕਰਨੀ ਆ ਕਿ ਖੁੱਲੀ ਛੋਟ ਕਰਦੇ ਆ ਮੁੜ ਤੋਂ ਵੀਰ ਅਸੀਂ ਹੈਂ।
ਕਿਆ ਬਾਤ ਹੈ, 2000 ਛੱਡ ਦਈਏ, ਦੋ ਛੱਡ ਦਈਏ।
ਹੋਰ ਛੱਡ ਮੇਰਾ ਵੀਰ, ਹੋਰ ਛੱਡਣਾ
ਹਾਂਜੀ, ਕਿੰਨੇ ਦੀ ਹੋ ਜੂ ਜੀ?
ਇੱਕ ਹੋਰ ਛੱਡ ਦੋ।
ਮੈਂ 70 ਦੀ ਜਾਣ ਦੇ।
70 ਦੀ
ਇੱਥੋਂ ਮਿਲਣੀਆਂ ਇਹ।
ਤੇ ਚਾਹੇ ਹੋਰ
ਇੱਥੋਂ ਮਿਲਣੀ ਆ, ਡੇਅਰੀ ਵੱਲੋਂ
ਡੇਰੀ
ਕਰਨੀ
ਮਿਲਣੀ ਆ।
ਕਰਨ ਤੋਂ ਹੀ।
ਤਾਂ ਵੇਖੋ ਵੀਰੋ, ਕੋਈ
ਤੇ ਚਾਹੇ ਮੈਂ ਹੋਰ ਕਰਨੀ ਵੀਰ, ਤੂੰ ਜੀ ਹੋਰ ਕਰਨੀ ਤੇ ਕਰ ਮੇਰਾ ਵੀਰ।
ਨਹੀਂ ਜੀ, ਠੀਕ ਹੈ ਜੀ, ਹੈ ਕੋਈ 85 80 ਵਾਲਾ ਮੁੱਲ ਨਹੀਂ ਵੀਰਿਓ।
1000 ਛੋਟ ਹੋਰ ਕਰ ਦਿੰਦੇ, ਕੋਈ ਨਹੀਂ।
ਸ਼ਕੀਨ ਵੈੜ ਆ, ਟੌਪ ਕਲਾਸ ਆ। ਤਾਂ 70 ਚ ਵੀ 1000,
70 ਚ ਵੀ ਇੱਕ ਘੱਟ ਦਿੰਦੇ।
ਮੈਂ ਇੱਕ ਹੀ ਹੋਰ ਕਰ।
68,000।
68,000 ਦੋ ਘਰ 70 ਦੀ ਲੱਸੀ ਦੇ ਦੇਣੀ ਆ ਕਰਮਾਂ ਵਾਲੀ।
ਕੀ ਬਾਤ ਹੈ ਜੀ। ਤੇ ਵੇਖੋ ਵੀਰਿਓ, ਸਿਰਾ ਹੀ ਲਾਇਆ ਰੇਟ ਵਾਲਾ ਵੀਰ ਨੇ,
ਵੇਖੋ ਵੇਖੋ ਬੁਲਬੁਲ ਦਾ ਬੱਚਾ।
ਪੂਰੀ ਮਾਰਕੀਟ ਫਿਰ ਕੇ ਆਏ, ਇਹੋ ਜਿਹਾ ਰੇਟ ਕਿਤੋਂ ਨਾ ਮਿਲੂਗਾ।
ਟੌਪ ਕਲਾਸ ਆ। ਨਹੀਂ ਮਿਲਦਾ ਵੀਰੇ ਰੇਟ,
ਥਣ ਵੇਖੋ ਵੱਛੀ ਲੱਗਾ।
ਬਹੁਤ ਜ਼ਿਆਦਾ ਚੰਗੀ ਵੈੜ ਆ। ਠੀਕ ਹੈ ਜੀ। ਤਾਂ ਹੁਣ ਹਾਂ ਨਾ 68,000 ਦੀ ਵੀਰ ਜੀ।
ਹਾਂਜੀ ਵੀਰ ਜੀ, ਹਾਂਜੀ।
ਹਾਂਜੀ।
ਤਾਂ ਵੇਖੋ ਵੀਰਿਓ, ਇੱਕ ਵਾਰੀ ਤੋਰਾ ਤੁਹਾਨੂੰ ਵਿਖਾਇਓ ਵੀਰੇ, ਮਾੜੀ ਖੋਲਿਓ। ਤਾਂ ਕੋਈ 90 85 ਮੁੱਲ ਨਹੀਂ ਆ, ਤੁਸੀਂ ਦੂਰੋਂ ਚੱਲ ਕੇ ਆਓਗੇ ਇੱਥੇ ਤਾਂ ਤੁਸੀਂ ਵੈੜ ਨਹੀਂ ਵੀਰੇ ਛੱਡ ਕੇ ਜਾਂਦੇ। ਦੰਦਾਂ 'ਚ ਵੈੜ ਆ, ਬੋਦੀ ਵਾਲੀ ਆ, ਤਾਂ ਸੋਹਣੀ ਵੈੜ ਆ ਵੀਰਿਓ, ਖੁੱਲੇ ਥਣ ਭਾਂਡੇ ਦੀ ਮਾਲਕ ਆ, ਟੌਪ ਕਲਾਸ ਆ। ਲੈ ਆਓ, ਲੈ ਆਓ,
ਇਹ ਆਈ ਜੀ, ਥੋੜਾ ਉਪਰਾ ਬੰਨ ਮੁਕਾ ਗਈ ਆ।
ਮੁੰਡੇ ਸਾਡੇ ਝੱਬੂ ਪਾਈਦਾ ਹੁੰਦਾ ਸੀ ਨਿਆਣੇ ਕਿਤੇ
ਲੈ ਆਓ, ਲੈ ਆਓ, ਲੈ ਆਓ। ਚੰਗੀ ਸ਼ੌਕੀਨ ਵੈੜ ਆ ਜੀ, ਬਿਲਕੁਲ ਡਰਦੀ ਆ ਥੋੜਾ।
ਮੈਂ ਡਰਨ ਡਈ ਆ।
ਤਾਂ ਵੇਖੋ ਵੀਰਿਓ, ਸੀਲ ਸਲੱਗ ਤੇ ਥਣ ਲੇਵੇ ਵਾਲੀ ਆ, ਬਹੁਤ ਸੋਹਣੀ ਵੈੜ ਆ। ਤਾਂ 68,000 ਦੀ।
ਹਾਂਜੀ।
ਹਾਂਜੀ ਵੀਰ ਜੀ।
ਠੀਕ ਆ ਜੀ। ਦੂਜੇ ਨੰਬਰ ਤੇ ਆ ਗਈ ਵੈੜ
ਇਹ ਵੀ ਵੈੜ ਗੱਭਣ ਵੀਰ ਜੀ।
ਚਵਾਈ ਬੜੀ ਸ਼ਾਨਦਾਰ ਆ, ਕਿਤੇ ਪੋਲੀ ਹਿੱਲਣਾ ਹੀ ਨਹੀਂ ਭਾਜੀ, ਮਤਲਬ ਉਦਾਂ ਕੋਈ ਡਰਦੀ ਆ।
ਇਹ। ਠੀਕ ਹੈ ਜੀ। ਹਾਂ, ਡਰਦਾ ਪਸ਼ੂ ਕਿੱਲੇ ਤੋਂ ਖੁੱਲਦਾ ਕਦੋਂ। ਤਾਂ ਸੀਲ ਤਾਂ ਬਹੁਤ ਆ ਜੀ,
ਮੈਂ ਛੱਡ ਕੇ ਲਈ ਨਾ, ਖੁੱਲੀਆਂ ਖੱਲੀਆਂ ਰੱਖਦੇ ਸੀ ਉੱਥੇ।
ਬਹੁਤ ਸੋਹਣੀ ਵੈੜ ਆ, ਰੇਟ ਵੀ ਬਹੁਤ ਜਾਇਜ਼। ਦੂਜੇ ਨੰਬਰ ਤੇ ਇਹਦੇ ਬਾਰੇ ਵੀਰੇ ਦੱਸ।
ਇਹ ਵੀ ਵੈੜ ਗੱਭਣ ਵੀਰ ਜੀ।
ਗੱਬਣ ਆ?
ਹਾਂਜੀ।
ਠੀਕ ਆ। ਕਿੰਨਾ ਟਾਈਮ ਖੜਦੀ ਹੈ ਸੂਣ ਚ?
ਦਿਨ ਵੀਰ ਜੀ 10 ਕੁ ਦਿਨ ਖੜੂਗੀ।
ਲੈ ਜੀ 10 ਕੁ ਦਿਨ, 10 ਦਿਨ ਲੈ
ਦਿਨ 10 ਲੈ ਜੂ।
ਹਾਂਜੀ।
ਲੈ ਜੀ, ਲੈ
ਠੀਕ ਆ ਜੀ, ਤੋਰ ਦਿਓ ਜੀ। ਤਾਂ ਵੇਖੋ ਵੀਰੇ, ਇਹ ਵੀ ਵੱਡੀ ਵੈੜ ਆ, ਫੇਸ ਕੁਆਲਿਟੀ, ਲੰਮੀ ਬੇਲ ਆ ਤੇ ਲੇਵੇ ਦੀ ਸਫਾਈ ਚੈੱਕ ਕਰ ਲਓ, ਲੇਵੇ ਦੀ ਬਹੁਤ ਸਾਫ਼ ਆ, ਗੁਲਾਬੀ ਥਣ ਆ। ਤੇ ਵੀਰੇ ਕਿੰਨਾ ਦੁੱਧ ਚਵਾ ਜੂਗੇ?
ਵੀਰ ਜੀ ਵੀ 14 15 ਪਲੱਸ ਹੀ ਜਾਊਗੀ, ਬਹੁਤਾ ਨਹੀਂ ਐਵੇਂ ਗੱਲਾਂ ਕਰੀ ਜਾਈਏ।
ਬਿਲਕੁਲ ਬਿਲਕੁਲ।
ਬਾਕੀ ਦੁੱਧ ਪਾਈਦਾ ਜੀ, ਸੇਵਾ ਕਰ ਲੈ।
ਹਾਂ, ਦੁੱਧ ਪਾਈਦਾ।
ਹਾਂਜੀ
ਬਾਕੀ ਉਹਦਾ ਨਸਲ ਬਰਾਤੀ ਆ ਜੀ।
ਤਾਂ ਵਾਕਈ ਇੰਨਾ ਦੁੱਧ ਵੀ ਕੀ ਕਹਿੰਦਾ, ਬਰੀਡ ਆ ਜੀ।
ਹਾਂਜੀ ਹਾਂਜੀ ਹਾਂਜੀ
ਹਾਂਜੀ ਵੀਰ ਜੀ।
ਤੇ ਵੇਖੋ ਵੀਰਿਓ, ਬਾਕੀ ਕਿਵੇਂ ਵੀਰ ਨੇ ਦੱਸਿਆ ਕਿ ਦੁੱਧ ਤੁਹਾਡੇ ਪਾਈਦਾ ਜੀ।
ਫੁੱਲ ਬਰੀਕ।
ਦਿਨ ਦਾ ਖੜਦੀ ਆ, ਸਾਂਭ ਛੱਡ ਕੇ ਮੁੱਲ ਕਰ ਦੇਣਾ ਹਨਾ ਜੀ।
ਹਾਂਜੀ ਵੀਰ ਜੀ, ਹਾਂਜੀ।
ਥਣ ਤੁਹਾਨੂੰ ਬੜਾ ਪਿਆਰਾ ਲੱਗਿਆ ਇਹਨੂੰ ਵੀ, ਗੁਲਾਬੀ ਥਣ। ਤਾਂ ਬਰੀਡ ਬਹੁਤ ਆ, ਫੇਸ ਕੁਆਲਿਟੀ ਬਹੁਤ ਸੋਹਣੀ ਵੈੜ ਦੀ,
ਹੈ ਵੀ ਠੰਡੀ ਮਿੱਠੀ ਹੈ, ਢਿੱਲਾ ਢੁੱਲਾ ਬੜੀਆਂ ਹਲੇ।
ਚੰਗੀ ਵੈੜ ਆ ਜੀ। ਇਹਦਾ ਮੁੱਲ ਵੀਰ ਜੀ?
ਮੁੱਲ ਵੀਰ ਜੀ, ਜੇ ਤੇ ਹੁੰਦੀ ਵੈੜ ਤਿਆਰ ਫੇਰ ਤੇ ਭਾਵੇਂ 90 ਦੇ ਭਾਵੇਂ 95 ਦੀ ਵੇਚ ਲਓ।
ਹਾਂਜੀ ਹਾਂਜੀ,
ਹੁਣ ਕਿਸੇ ਨੇ ਸਾਂਭਣੀ ਜਾ ਕੇ ਦੇ ਦਈਏ 60,000 ਦੀ।
60 ਦੀ।
ਹਾਂਜੀ।
ਦੋ ਛੱਡ ਦਈਏ ਜੀ, 58,000 ਦੀ,
ਕਰ ਦੋ ਮਾਨ
ਹੋਰ ਦੋ ਛੱਡੀਏ ਵੀਰ।
56,000 ਦੀ, 1000 55,000 ਦੀ।
56 ਜੀ, ਹੋਰ ਕਰਨੀ ਤੇ ਕਰ ਮੇਰਾ ਵੀਰ।
55,000 ਦੀ ਦੇ
ਤਾਂ ਵੇਖੋ ਵੀਰੇ, ਕੋਈ 65 60 ਨਹੀਂ ਆ, 55,000 ਦੀ।
ਠੀਕ ਆ ਜੀ, ਕੋਈ ਨਹੀਂ ਜੀ।
ਫੋਨ ਤੁਸੀਂ ਵੀਰ ਨੂੰ ਜ਼ਰੂਰ ਲਾ ਲੈਣਾ, ਛੋੜ ਛੱਪਾ ਹੋ ਜੂ। ਤਾਂ ਬਾਕੀ ਜੇ ਕੋਈ ਵੀਰ ਜੋੜਾ ਜੋੜਾ ਪਾਲੂਗਾ ਤਾਂ ਮਾਨਤਾਨ ਕਰ ਦਿਓ ਹਨਾ,
ਨਹੀਂ, ਕੋਈ ਨਹੀਂ ਜੀ, ਕੋਈ ਨਹੀਂ ਭਾਜੀ,
ਕਰ ਦਾਂਗੇ ਵੀਰ ਜੀ, ਖੁੱਲ੍ਹਾ ਹੀ
ਜਿੱਦਾਂ
ਮਾਨ ਤਾਨ ਕਰਾਂਗੇ ਵੀਰ
ਕਰਾਂਗੇ।
ਟੌਪ ਕਲਾਸ ਵੈੜਾਂ ਨੇ।
ਆਪਣਾ ਵਾ ਥੋੜਾ ਕਰੀਦਾ।
ਤਾਂ ਵੀਰੇ ਮਾਨਤਾਨ ਹੋ ਜੂ 55,000 ਦੀ।
ਹਾਂਜੀ ਵੀਰ ਜੀ।
ਹਾਂਜੀ, ਤੀਜੇ ਨੰਬਰ ਤੇ ਇਹ ਗੱਭਣ ਆ।
ਇਹ ਵੀ ਵੈੜ ਗੱਭਣ ਜੇ। ਹਾਂਜੀ।
ਠੀਕ ਆ ਜੀ।
ਕਿੰਨਾ ਟਾਈਮ ਖੜਦੀ ਵੀਰੇ?
ਹਫਤਾ ਕੱਢਦੀ ਵੀਰ ਜੀ ਹਲੇ।
ਇੱਕ ਹਫਤਾ।
ਹਾਂਜੀ।
ਤਾਂ ਵੇਖੋ ਵੀਰੇ, ਇੱਕ ਹਫਤਾ ਬਾਕੀ ਆ ਸੂਣ ਚ ਇਹਦੇ। ਤਾਂ ਚੰਗੀ ਵੈੜ ਆ ਇਹ ਵੀ। ਬਾਕੀ ਚੈੱਕ ਕਰ ਲਓ ਇੱਕ ਵਾਰੀ ਲਾਗੇ ਤੋਂ ਥਣਾਂ ਦੀ ਕੁਆਲਿਟੀ, ਮੋਟਾ ਥਣ ਲੱਗਿਆ ਚਵਾਈ ਵਾਲਾ। ਗਰਮੀਆਂ ਦੇ ਤੋਹਫੇ ਆ ਜੀ। ਇਹ ਢਿੱਲਾਂ ਢੁੱਲਾਂ ਬਹੁਤ ਨੇ, ਬਣੂ ਬਹੁਤ ਹਨਾ ਜੀ।
ਹਾਂਜੀ ਹਾਂਜੀ, ਬਹੁਤ ਬਹੁਤ ਜੀ।
ਹਾਂਜੀ ਵੀਰ ਜੀ।
ਠੀਕ ਆ ਜੀ। ਤਾਂ ਵੇਖੋ ਵੀਰੇ, ਸੋਹਣੀ ਵੈੜ ਆ, ਥਣ ਥੁਣ ਦੀ ਕੁਆਲਿਟੀ ਵੀ ਚੰਗੀ ਲੱਗੀ ਆ, ਤਾਂ ਲੇਵੇ ਦੀ ਵੀ ਚੰਗੀ ਸਫਾਈ ਆ ਜੀ। ਦਿਨ ਹਫਤਾ 10 ਲੈ ਜੂ ਹਨਾ?
ਹਾਂਜੀ ਵੀਰ ਜੀ।
ਦਿਨ 10 ਲੈ ਜੂ, ਪਰ ਬਣੂ ਬੜੀ ਹਨਾ ਜੀ।
ਹਾਂਜੀ ਹਾਂਜੀ, ਹਲੇ ਢਿੱਲਾ ਢੁੱਲਾ ਬੜੀਆਂ ਜੀ।
ਹਾਂ, ਥਣ ਥੁਣ ਚੰਗਾ ਲੱਗਿਆ, ਬਹੁਤ ਪਿਆਰਾ ਥਣ ਲੱਗਿਆ। ਕੀ ਮੁੱਲ ਆ ਜੀ ਇਹਦਾ?
ਮੁੱਲ ਦੇ ਦੀ ਵੀਰ ਜੀ 50,000 ਦੀ।
50,000 ਦੀ ਜੀ।
ਹਾਂਜੀ।
ਉਹ 'ਚੋਂ ਮਾਣ ਤਾਣ ਹੋ ਜੂ ਜੀ।
ਕਰ ਦਿਓ ਜੀ ਤੁਸੀਂ ਆਪ ਹੀ।
ਤੁਸੀਂ ਆਪ ਹੀ ਕਰ ਦਿਓ, ਦੱਸ ਦਿਓ ਜੀ।
ਕਰੋ ਕਰੋ ਮੇਰਾ ਵੀਰ।
ਕਰੋ, ਕੋਈ ਗੱਲ ਨਹੀਂ, ਕਰ ਦਿਓ।
ਨਹੀਂ, ਛੱਡ ਤੂੰ।
ਦੋ ਛੱਡ ਦਿਓ, 48 ਦੀ।
ਮੈਂ ਹੋਰ ਛੱਡ ਤਿੰਨ, 45 ਦੀ।
1000 ਹੋਰ ਛੱਡੋ, 44,000 ਦੀ ਜਾਂਦੀ।
ਕਿੱਥੋਂ ਲਿਆਉਂਦੇ ਕੱਢ ਕੱਢ ਇਹੋ ਜਿਹੇ ਤੋਹਫੇ?
ਭਾਜੀ ਪਾਉਣਾ ਵੀਰ।
ਥਣ ਤੁਹਾਨੂੰ ਚੰਗਾ ਸਪੈਸ਼ਲ ਲੱਗਿਆ ਤਾਂ 44,000 ਦੀ।
ਹਾਂਜੀ ਵੀਰ ਜੀ।
ਕਿਆ ਬਾਤ ਹੈ ਜੀ, ਸਿਰਾ ਵੈੜਾ।
44,000 ਦੀ ਦੇ ਦੇਣੀ।
ਹਾਂਜੀ, ਅਗਲਾ।
ਲਓ ਜੀ ਬਾਕੀ ਛੋਟ ਛਾੜ ਹੋ ਜਾਏਗੀ ਜੀ।
ਇਹ ਵੀ ਵੈੜ ਗੱਭਣ ਜੀ ਵੀਰ।
ਬਿਲਕੁਲ। ਇਹ ਗੱਭਣ ਆ, ਗੁਲਾਬੀ ਥਣ।
ਹਾਂਜੀ, ਹਲੇ 2-3 ਦਿਨ ਕੱਢਦੀ ਆ।
ਅੱਛਾ ਜੀ,
ਹਾਂਜੀ।
ਹਾਂਜੀ
ਲੇਵਾ ਲੂਵਾ ਚੰਗਾ ਖੁੱਲਾ ਲੱਗਿਆ ਇਹਨੂੰ, ਖੁੱਲੇ ਲੇਵੇ ਦੀ ਮਾਲਕ ਆ, ਦੁੱਧ ਚੰਗਾ ਭਰ ਜੂ ਵੀਰੇ।
ਖੁੱਲੇ ਦੇ ਖੁੱਲੇ। ਹਾਂਜੀ। ਇਹਨੇ ਭਾਜੀ ਦੂਜੇ ਸੂਏ 16 ਲੀਟਰ ਦੁੱਧ ਕੱਢਿਆ ਜੀ।
ਦੂਜੇ ਸੂਏ 16 ਲੀਟਰ।
ਹਾਂਜੀ।
ਹਾਂਜੀ, ਤੀਜੇ ਸੂਣੀ ਜੀ ਹੁਣ,
ਠੀਕ ਆ, ਠੀਕ ਆ।
ਤੀਜੇ ਸੂਣੀ ਜੀ।
ਤੀਸਰਾ ਸੂਣੀ ਆ,
ਹਾਂਜੀ।
ਤੀਸਰਾ ਸੂਣੀ।
ਤਾਂ ਤਿਆਰ ਹੀ ਆ ਜੀ,
ਤਿਆਰ ਤਿਆਰ, ਹਾਂਜੀ।
ਹਾਂਜੀ ਹਾਂਜੀ, ਮਾੜੀ ਜਿਹੀ ਭਾਰੇ ਆ ਗਈ।
ਤਿਆਰ ਹੀ ਆ ਹਨਾ। ਭਲਾ ਭੁਲਾ ਚ ਆਉਂਦੀ ਆ।
ਹਾਂਜੀ ਹਾਂਜੀ।
ਠੀਕ ਆ। ਥੋੜੀ ਸਾਂਭੀ ਕਿਸੇ ਨੇ ਘੱਟ ਵੀਰੇ ਨੇ, ਉਦਾਂ ਇਹ ਆ ਕਿ ਦੁੱਧ ਵਾਲੀ ਆ ਜੀ।
ਹਾਂਜੀ
ਲੇਵਾ ਬਹੁਤ ਸ਼ਾਨਦਾਰ ਲੱਗਿਆ। ਇਹਦਾ ਮੁੱਲ ਜੀ?
ਇਹ ਵੀ ਦੇ ਦੇ ਵੀਰ 50,000 ਦੀ।
ਬਾਕੀ ਹੁਣੇ ਅਜੇ ਅਜੇ ਆਈ ਆ, ਹੁਣੇ ਅਜੇ ਪੱਕੀ ਪੱਕੀ ਹੈ ਨਾ।
ਹਾਂਜੀ ਹਾਂਜੀ, ਬਿਲਕੁਲ। 50 ਦੀ ਜੀ।
ਹਾਂਜੀ।
ਦੋ ਛੱਡੀਏ 48,000 ਦੀ,
ਕਰ ਦੋ ਮੰਗਦਾ।
ਹੋਰ ਛੱਡ ਦੋ।
46,000 ਦੀ,
ਇੱਕ ਹੀ ਹੋਰ ਛੱਡੋ, 45,000 ਦੀ।
ਇਹ 45 ਦੀ।
45,000।
ਕਿਆ ਬਾਤ ਹੈ। ਤੇ ਜੇ ਕੋਈ ਵੀਰੇ ਆ ਕਿੱਦਾਂ ਜੋੜਾ ਜੋੜਾ ਇਧਰੋਂ ਪੈ ਜੂ ਗੱਬਣਾ ਦਾ,
ਜਾਣ ਦੇ ਸੇਮ ਹੀ ਯਾਰ, 44 44 ਜਾਣ ਦੇ, 44 44 ਦੀਆਂ
44 44 ਦੇ ਜਾਣ ਦੋ।
44 44 ਦੀਆਂ।
ਬਸ।
ਹਾਂਜੀ।
ਹਾਂਜੀ ਹਾਂਜੀ
ਕਿਆ ਬਾਤ ਹੈ ਜੀ, ਸਿਰਾ ਰੇਟ ਆ ਵੀਰੇ, ਟੌਪ ਕਲਾਸ ਵੇੜਾਂ ਨੇ। ਫੋਨ ਤੁਸੀਂ ਜ਼ਰੂਰ ਵੀਰ ਨੂੰ ਲਾ ਲਿਓ। ਹਾਂਜੀ, ਅਗਲੇ ਬੰਨੇ ਆ ਗਈ ਝੁੰਗੀ ਵੈੜ ਜੀ।
ਇਹ ਵੀਰ ਜੀ ਤਾਜੀ ਸੂਈ, ਬੱਚਾ ਗਿਆ ਮਰ।
ਅੱਛਾ, ਬੱਚਾ ਇਹਦਾ ਮਰ ਗਿਆ।
ਹਾਂਜੀ,
ਹਾਂਜੀ ਹਾਂਜੀ ਹਾਂਜੀ
ਠੀਕ ਹੈ।
14 ਲੀਟਰ ਦੁੱਧ ਤਿਆਰ ਜੇ, 6 ਦੰਦ ਜੇ ਮੂੰਹੋਂ।
14 ਲੀਟਰ ਆ।
ਹਾਂਜੀ।
ਵੱਡੀ ਵੈੜ ਆ, ਝੁੰਗੀ ਵੈੜ ਆ ਵੀਰਿਓ, 14 ਲੀਟਰ ਦੁੱਧ ਤਿਆਰ ਆ। ਥਣ ਥੁਣ ਨੌਕ ਵਾਲਾ ਲੱਗਿਆ ਤੇ ਖੁੱਲੇ ਲੇਵੇ ਦੀ ਮਾਲਕ ਆ।
ਹਾਂਜੀ ਹਾਂਜੀ, ਪਰੇ ਜਾ, ਪਰੇ ਜਾ।
ਵੱਡੀ ਵੈੜ ਆ ਜੀ, ਦੁੱਧ ਚੰਗਾ ਚਵਾਜੂ ਵੀਰ ਜੀ।
ਹਾਂਜੀ ਹਾਂਜੀ ਭਾਜੀ,
ਹਾਂਜੀ ਹਾਂਜੀ ਵੀਰ ਜੀ, ਹਲੇ ਤਾਜੀ ਸੂਈ ਜੀ, ਸੇਵਾ ਕਰ ਲੈ ਕੋਈ,
ਬਸ ਸੇਵਾ
ਹਾਂਜੀ,
ਦੁੱਧ ਵਧੂ ਵੀ ਹਲੇ।
ਜਿੱਦਾਂ ਮਰਜ਼ੀ ਭਾਰਾ ਭਾਰਾ ਨਿਆਣਾ ਪਾ ਕੇ ਚੋਈਦਾ ਜੇ, ਜਿਹੜੀ
ਦੁੱਧੋਂ ਵੱਧ ਜਾਣਾ ਹਨਾ ਇਹਨੇ। ਠੀਕ ਹੈ ਜੀ,
ਹਾਂਜੀ ਵੀਰ ਜੀ।
ਗੱਲ ਆ ਭਾਜੀ ਪਹਿਲਾਂ ਦੱਸਣੀ ਆ।
ਵੀ ਪਹਾੜਾ ਪਾ ਲੈਂਦੇ ਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਭਾਰਾ ਨਿਆਣਾ ਪਾ ਕੇ ਚੋਵੋ, ਕੋਈ ਗੱਲ ਨਹੀਂ, ਕਿਤੇ
ਬਾਕੀ ਕਿਵੇਂ ਹੈ
ਉਦਾਂ
ਹਿੱਲਿਆ ਨਾ,
ਹੈ
ਨਹੀਂ ਗੱਲ ਕੋਈ, ਠੰਡੀ ਮਿੱਠੀ ਆ, ਜਿੱਦਾਂ ਮਰਜ਼ੀ
ਮਤਲਬ ਹਿੱਲਣਾ ਹੁੱਲਣਾ ਨਹੀਂ ਨਾ ਪੈਰ
ਹੈ ਹੈ ਵੱਡੀ ਵੈੜ ਆ ਕਿਵੇਂ?
ਹਾਂਜੀ।
ਪੈਰ ਰੱਖਦੇ ਨੇ, ਪੈਰ ਨਹੀਂ ਹਿਲਾਉਣੇ।
ਠੀਕ ਹੈ। ਹਾਂਜੀ ਭਾਈ, ਵੀਡੀਓ ਬਣਾਉਂਦੇ ਆ, ਵੀਡੀਓ ਬਣਾਉਂਦੇ ਆ। ਹਾਂਜੀ, ਹਾਂਜੀ, ਮੈਂ ਕਰਦਾ ਜੀ। ਹਾਂਜੀ, ਕੀ ਮੁੱਲ ਆ ਜੀ ਇਹਦਾ?
ਦੇ ਦੇ ਵੀਰ ਜੀ 40,000 ਦੀ।
ਇਹ 40 ਦੀ?
ਹਾਂਜੀ।
ਠੀਕ ਹੈ ਜੀ, ਤਾਂ ਮਾਣ ਤਾਨ ਹੋ ਜੂ ਜੀ?
ਕਰ ਦੋ ਜੀ ਆਪ ਹੀ।
ਦੋ ਛੱਡ ਦਿਓ, 38,000 ਦੀ।
ਹੋਰ ਛੱਡੀਏ ਤਿੰਨ।
ਕਿਆ ਬਾਤ!
35,000 ਦੀ।
ਤਾਂ ਵੀਰੇ ਕਿਵੇਂ ਹੁਣ 35 ਦੀ ਆ?
1000 ਹੋਰ ਛੱਡ।
ਠੀਕ ਹੈ ਜੀ।
34,000 ਦੀ।
34 ਦੀ 86।
ਤੇ ਕਿਵੇਂ ਵੀਰ ਜੀ, ਜੇ ਇਹਦਾ ਬੱਚਾ ਹੁੰਦਾ ਫਿਰ ਤਾਂ 65 60,000 ਦਾ
ਹਾਂਜੀ ਹਾਂਜੀ,
ਮੈਂ ਨਾ ਵੀਰ ਜੀ ਫਿਰ ਤੇ
ਹੱਕ ਰੱਖਦੀ ਸੀ,
ਇਹ ਤੇ ਮਤਲਬ
ਮੂੰਹ ਹੋ ਗਏ ਪੈਸੇ ਮਿਲਣੇ।
ਕਿਉਂਕਿ ਕੱਦ ਕਾਠ ਵਾਲੀ ਆ,
ਮਹਿੰਗੀ ਲੈਂਦੀ ਆ,
ਹਾਂਜੀ
ਹਨਾ?
ਮਹਿੰਗੀ ਲੈਂਦੀ ਆ, ਘੱਟ ਨਾ ਦੇਣ ਦੇ, ਚਲੋ ਕੋਈ ਨਹੀਂ।
ਆ ਚਲੋ ਕੋਈ ਨਾ, ਜਾਣ ਦਿਓ ਹਨਾ।
ਹਾਂਜੀ।
ਤੇ ਰੇਟ ਤੁਹਾਡਾ ਐਵੇਂ ਹੁੰਦਾ ਉੱਡਦੀਆਂ ਵਾਲਾ ਹੀ। ਹੁਣ ਹਾਂ ਨਾ ਕਿੰਨੇ ਦੀ ਹੋ ਗਈ?
ਉੜਦੀਆਂ ਵਾਲਾ, ਉੜਦੀਆਂ ਵਾਲਾ ਭਾਜੀ।
ਆਣਾ ਇਹ 34,000 ਦੀ।
34,000 ਦੀ।
34, ਹਾਂਜੀ, 34, 34।
ਬਾਕੀ ਕਰ ਦਾਂਗੇ ਮਾਨਤਾਨ।
ਠੀਕ ਆ ਜੀ, ਕਿਆ ਬਾਤ ਹੈ ਜੀ, ਸਿਰਾ ਰੇਟ ਆ ਵੀਰਿਓ। ਹਾਂਜੀ, ਝੋਟੀ ਆ ਗਈ ਅਗਲੇ ਬੰਨੇ ਜੀ।
ਇਹ ਵੀ ਵੀਰ ਜੀ ਸੂਈ ਜੇ, ਉਹ ਜੀ ਕੱਟਾ ਇਹਦਾ।
ਸੂਈ ਆ। ਆਹ ਕੱਟਾ ਆ ਗਿਆ ਮਗਰ।
ਹਾਂਜੀ।
ਤਾਂ ਵੀਰ ਜੀ ਕਿੰਨਾ ਦੁੱਧ ਆ ਇਹਦੇ ਥੱਲੇ ਝੋਟੀ ਤੇ?
ਇਹ ਦੁੱਧ ਭਾਜੀ 14 15 ਕਿਲੋ ਹੋਊ, 12 ਲੀਟਰ ਦਾਂਗੇ ਇੱਟ ਵਰਗਾ।
ਅੱਛਾ, ਇੱਟ ਵਰਗਾ 12 ਕਿਲੋ।
ਜੇ 12 ਲੀਟਰ ਦਾ ਦੁੱਧ ਘੱਟ ਜੇ
ਕੰਡੇ ਤੇ ਚਾਰ ਦੇ
ਹਾਂਜੀ,
10,000 ਰੁਪਇਆ ਛੱਡ ਦਾਂਗੇ ਵੀਰ ਜੀ ਦੇ ਥੱਲੋਂ।
ਹੋਏ ਸੌਦੇ 'ਚ 10,000 ਰੁਪਈਆ ਹੀ ਛੱਡ ਦੇਣਾ।
1000 ਛੱਡ ਦਾਂਗੇ ਜੀ,
10,000 ਛੱਡ ਦਾਂਗੇ ਜੇ
ਕਿਆ
12 ਤੋਂ
12 ਲੀਟਰ ਤੋਂ ਘੱਟ ਜੇ।
ਬਾਤ ਹੈ ਜੀ।
ਵਧੂਗਾ, ਘਟੇਗਾ ਨਹੀਂ ਭਾਜੀ।
ਨਹੀਂ, ਪਸ਼ੂ ਤੇ ਤੁਹਾਡੇ ਹਰੇਕ ਦੀ ਬਹੁਤ ਸਿਫਤ ਆਉਂਦੀ ਹੈ ਕਿੱਥੇ ਵੀ ਜਾਂਦਾ।
ਇਹ ਨਹੀਂ ਮਤਲਬ ਵਿਖਾਵਾ ਥੋੜਾ ਘੱਟ ਵਿਖਾਲਦੀ ਜੇ, ਇਹ ਦੁੱਧ ਹੈਗਾ, ਦੁੱਧ ਨਾਲੀ ਜੇ,
ਅੱਛਾ ਜੀ, ਲੰਮੀ ਬੇਲ ਆ, ਪਲੀ ਜੁੜੀ ਆ, ਵੱਡੀ ਆ।
ਦੁੱਧ ਨਾਲੀ।
ਦੁੱਧ ਕੋਈ ਵੀਰ ਆਵੇ ਇੱਥੇ ਰਵੇ, ਇੱਕ ਦੋ ਤਿੰਨ ਟਾਈਮ ਚੋ ਕੇ ਤਸੱਲਾ
ਕਿਆ ਬਾਤ ਹੈ।
ਚਾਰ ਡੰਗ, ਚਾਰ ਡੰਗ ਚੋ ਕਰੇ ਭਾਜੀ ਕੋਈ,
ਕਰਕੇ ਖੜੇ।
ਥਣ ਥੁਣ ਚੰਗਾ ਲੱਗਿਆ ਚਵਾਈ ਵਾਲਾ।
ਚਾਰ ਡੰਗ ਕੋਈ ਚੋਵੇ, ਆਪਣੀ ਮਰਜ਼ੀ ਹੈ, ਬੱਚਾ ਛੱਡਣਾ ਛੱਡ ਲਓ, ਨਹੀਂ ਛੱਡਣਾ ਨਾ ਛੱਡੋ,
ਠੀਕ ਹੈ ਜੀ, ਠੀਕ ਹੈ ਜੀ।
ਮਾਰੋ ਫਿਰ।
ਕੋਈ ਗੱਲ ਹੀ ਨਹੀਂ।
ਤਾਂ ਇਹਦਾ ਮੁੱਲ ਜੀ
ਮਾਰਨੀਆਂ ਤਾਂ ਮਾਰਨੀਆਂ,
ਦੇ ਦੀ ਵੀਰ ਜੀ 90,000 ਦੀ।
90 ਦੀ ਸਰ?
ਹਾਂਜੀ।
ਠੀਕ ਹੈ, ਦੋ ਛੱਡ ਦਿਓ, 88 ਦੀ।
ਤੇ ਇੱਕ ਹੋਰ ਛੱਡ ਦਈਏ। ਯੈਸ, 85,000 ਦੀ ਦੇ ਦਾਂਗੇ।
85,000 ਦੀ।
85,000 ਦੀ ਦੇ ਦਾਂਗੇ।
ਮਾਰ ਦਈਏ ਧਾਰਾਂ।
ਠੀਕ ਹੈ ਜੀ। ਉੱਦਾਂ ਤਾਂ ਵੀਰੇ ਮੰਗਣ ਨੂੰ ਕਿੱਡੀ ਝੋਟੀ ਆ, ਚੰਗੇ ਰਕਮ ਦੀ ਆ ਹਨਾ।
ਹਾਂ,
ਤਾਂ ਹੁਣ ਇਹ 85,000 ਦੀ ਦੇ ਦੇਣੀ।
ਐਦਾਂ ਭਾਵੇਂ ਆਪਣੀ ਮਰਜ਼ੀ ਹੈ, ਬੱਚਾ ਛੱਡਣਾ ਛੱਡ ਲਓ, ਨਹੀਂ ਛੱਡਣਾ ਨਾ ਛੱਡੋ,
ਠੰਡੀ ਮਿੱਠੀ ਭਾਵੇਂ ਏਦਾਂ ਹੀ ਥੱਲੇ ਬਹਿ ਗਏ।
ਆਹ ਆਪਣੀ ਮਰਜ਼ੀ ਆ।
ਆਪਣੀ ਮਰਜ਼ੀ ਹੈ ਭਾਜੀ। ਇਹ ਨਹੀਂ ਵੀ ਬੱਚਾ ਨਹੀਂ ਲੈਂਦੀ, ਬੱਚਾ ਵੀ ਛੱਡੋ ਬੇਸ਼ੱਕ।
ਠੀਕ ਹੈ ਜੀ। ਵੇਖੋ ਵੀਰੇ ਥਣਾਂ ਦੀ ਕੁਆਲਿਟੀ,
ਧਾਰਾਂ ਮਾਰ ਦੇ ਸਾਰੇ ਥਾਂ, ਚਵਾ ਬੜਾ, ਧਾਰ ਮਾਰ ਮੂੰਹ ਤੇ ਧਾਰ ਦੇ
ਚਵਾ ਚੰਗਾ ਪੋਲਾ ਲੱਗਿਆ ਜੀ।
ਬੜਾ ਬੜਾ ਭਾਜੀ, ਜਿਵੇਂ ਦਾ ਮੋਟਾ ਨਾ ਇਹ ਵੀ ਧਾਰ ਆਊ
ਹਾਂਜੀ, ਵੀਡੀਓ ਬਣਾਉਣਾ ਪਿਆ ਜੀ, ਕਰਨਾ ਜੀ।
ਇਹ ਅੱਗੇ ਛਣੇ ਤੇ ਮਤਲਬ ਰਾਤ 15 ਕਿਲੋ, 15 ਲੀਟਰ ਹੀ ਮਿਲ ਜੂਗੀ ਦੋ ਟਾਈਮ।
ਮਾਰ ਦੋ, ਮਾਰ ਦੋ ਤੁਹਾਨੂੰ। ਕਿਆ ਬਾਤ ਹੈ ਜੀ, ਚਵਾ ਬਹੁਤ ਡਾਢਾ ਲੱਗਿਆ ਜੀ। ਤਾਂ ਵੇਖੋ ਵੀਰਿਓ, ਚਵਾ ਇੱਕ ਨੰਬਰ ਲੱਗਿਆ, ਥਣ ਦੀ ਕੁਆਲਿਟੀ ਵੀ ਚੰਗੀ ਆ, ਕੱਦ ਕਾਠ ਵਜਨ ਵੁਜਨ ਬਹੁਤ ਆ ਝੋਟੀ ਦਾ। ਇਹ ਕਿਹੜੀ ਹਾਂ ਨਾ ਹੁਣ 85,000 ਦੀ ਵੀਰ ਕਹਿੰਦਾ ਹੋ ਜੂ। ਤਾਂ ਵੀਰੇ ਰੇਟ ਤੁਸੀਂ ਵੀਰ ਦਾ ਚੈੱਕ ਕਰ ਲਿਆ, ਕੋਈ 1-5 ਲੱਖ ਮੁੱਲ ਨਹੀਂ ਆ। ਤੁਸੀਂ ਇੱਥੇ ਚੱਲ ਕੇ ਆਓਗੇ ਨਾ ਤਾਂ ਵੀਰੇ ਵੱਡੀ ਝੋਟੀ ਆ, ਤੁਸੀਂ ਮੁੜ ਕੇ ਨਹੀਂ ਜਾਂਦੇ। ਪਲੀ ਜੁੜੀ ਆ, ਕੱਦ ਕਾਠ ਵਾਲੀ ਆ,
ਵੇਚਣ ਨੂੰ ਕੀ ਵੀਰ ਜੀ, ਇਹ ਵੀ ਸਵਾ ਦੀ ਵੇਚ ਛੱਡੀ
ਮਤਲਬ ਬੱਚਾ ਮਾੜਾ ਜਿਹਾ ਵਿਖਾ ਦੋ, ਦੁੱਧ ਬੜਾ ਛੱਡਿਆ, ਮਹੀਨੇ ਦੀ ਸੂਈ।
ਸਿਰਾ ਝੋਟੀ ਆ ਵੀਰਿਓ। ਆ ਮਹੀਨੇ ਦੇ ਕਰੀਬ ਸੂਈ ਆ।
ਹਾਂ, ਇਹਦੀ ਗੱਲ ਆ ਭਾਜੀ, ਉਹ ਹੀ ਦੱਸੀ
ਠੀਕ ਆ ਬੱਚਾ ਜੀ ਵੀਰਿਓ। ਨਹੀਂ, ਰੇਟ ਸੋਹਣਾ ਆ 85,000 ਦੀ।
ਹਾਂਜੀ।
ਤਾਂ ਵੱਡੀ ਝੋਟੀ ਆ ਵੀਰਿਓ।
ਤਾਂ ਬਾਕੀ ਵੀਰੋ ਬੇਲ ਬੂਲ ਵੀ ਲੰਮੀ ਹੈ ਝੋਟੀ ਦੀ,
ਹਾਂ, ਤੇ ਬਾਕੀ ਵੱਡੀ ਮਹੀਂ ਜੇ।
ਬਾਕੀ ਵੀਰ ਜੀ 70-75 ਹਜ਼ਾਰ ਦਾ ਮੈਂ ਵਜਨ ਹੀ ਆ ਮੱਝ ਦਾ।
ਵਜਨ ਹੀ ਆ। ਨਹੀਂ ਬਿਲਕੁਲ ਮੰਨਣ ਯੋਗ ਆ। ਨਹੀਂ ਰੇਟ ਬਹੁਤ ਸੋਹਣਾ ਕੀਤਾ, ਜੇ ਜਾਇਜ਼ ਆ ਤਾਂ ਫਿਰ ਜਾਇਜ਼ ਹੀ ਜਾਣ ਦੇਣੀ ਆ,
ਤੁਹਾਨੂੰ ਪਤਾ ਘਰਾਂ 'ਚ ਡੰਗਰ ਲਈਦਾ ਭਾਣਾ।
ਹਾਂਜੀ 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 ਛੋਟੇ ਹੱਥ 'ਚ ਕੱਲੀ ਆਊਗੀ।
ਕੱਲੀ ਆਊਗੀ। ਨਹੀਂ ਬਿਲਕੁਲ ਬਿਲਕੁਲ ਲੰਮੀ ਬੇਲ ਆ, ਪਲੀ ਜੁੜੀ ਆ ਵੀਰੋ, ਕੋਈ ਸ਼ੱਕ ਨਹੀਂ, ਨਸਲ ਆ। ਬੱਚਾ ਛੱਡੋ ਭਾਵੇਂ ਨਾ ਛੱਡੋ, ਉਹ ਆਪਦੀ ਤੁਹਾਡੀ ਹੈ ਨਾ ਜੀ। ਤਾਂ ਬਾਕੀ ਵੀਰੋ 85,000 ਦੀ ਵੀਰ ਕਹਿੰਦਾ ਹੋ ਜੂ, ਜਾਇਜ਼ ਰੇਟ ਆ ਜੀ।
ਹਾਂਜੀ,
ਤਾਂ ਵੇਖੋ ਵੀਰੋ ਰੇਟ ਤੁਸੀਂ ਵੀਰ ਦੇ ਚੈੱਕ ਕਰ ਹੀ ਲਿਆ, ਟੋਪ ਕਲਾਸ ਵਹਿੜਾਂ ਨੇ। ਤਾਂ ਠੀਕ ਆ ਜੀ।
ਇਹ ਵੀਰ ਜੀ ਚੌਥੇ ਦਿਨ ਦੀ ਸੂਈ ਜੇ, 8-9 ਲੀਟਰ ਕੋਈ ਬੋਲਾ ਲਾ ਲੇ, ਦੁੱਧ ਲਾ ਲੇ, ਤਿਆਰ ਹੈ ਇਸ ਟਾਈਮ।
ਚੌਥੇ ਦਿਨ ਦੀ ਸੂਈ ਆ, 8 ਤੋਂ 9 ਲੀਟਰ।
ਹਾਂਜੀ,
ਠੀਕ ਆ ਜੀ। ਤਾਂ ਵੇਖੋ ਵੀਰੋ ਤੀਜੇ ਚੌਥੇ ਦਿਨ ਦੀ ਬੱਚੇ ਕੀ ਹੈ ਜੀ?
ਮਗਰ ਇਹਦੀ ਕੱਟੀ ਜੇ,
ਕੱਟੀ
ਕੱਟੀ ਆ ਗਈ ਇਹ?
ਕੱਟੀ ਕੱਟੀ।
ਕੱਟੀ ਕੱਟੀ ਜੋ ਕਰ।
ਹਾਂਜੀ ਹਾਂਜੀ,
ਕੱਟੀ ਵੀ ਚੰਗੇ ਸੀਮਨ ਦੀ ਆ, ਜਾਣਦੇ ਹੋ ਜੀ।
ਹਾਂਜੀ।
ਉਦਾਂ ਜ਼ਿਆਦਾ ਤੁਸੀਂ ਵਹਿੜਾਂ ਲਿਆਉਂਦੇ ਹਨਾ, ਮੈਂ ਉਹ ਲੈਣੀ ਜਿਹੜੀ ਭਾਅ ਨਾਲ ਮਿਲਦੀ, ਉਹੀ ਲੈ ਕੇ ਆਉਂਦੇ ਆ।
ਭਾਣਾ ਮਿਲਦੀ ਹੈ, ਫਿਰ ਬਾਕੀ ਜਿਹੜੀ
ਭਾਣਾ ਮੱਝ ਨਸਲ
ਹਾਂ
ਚੰਗੀ ਆ ਮਤਲਬ ਨਸਲ ਚ ਦੁੱਧ ਵਾਲਾ ਡੰਗਰ।
ਜਾਤ ਵਾਲੀ।
ਦੁੱਧ ਵਾਲੀ ਉਦਾਂ ਜ਼ਿਆਦੀਆਂ ਵਹਿੜਾਂ ਲਿਆਉਂਦੇ ਹਨਾ।
ਇਹ ਵੀ 12 13 ਤੋਂ ਨਹੀਂ ਕਰ ਜਾਂਦੀ।
ਆ ਚੰਗੀ ਆ, ਮੈਂ ਦੁੱਧ ਵਾਲੀ ਆ, ਤਾਜੀ ਸੂਈ ਆ, ਥਣ ਥੁਣ ਤੇ ਲੇਵਾ ਲੂਵਾ ਬੜਾ ਸੋਹਣਾ ਲੱਗਿਆ ਜੀ।
12 13 ਆਰਾਮ ਨਾਲ ਕਰ ਦੇ।
ਹਾਂ ਥਣ ਦੀ ਕੁਆਲਿਟੀ ਬਹੁਤ ਸੋਹਣੀ ਆ। ਇਹਦਾ ਮੁੱਲ ਜੀ
ਦੇ ਦੇ 78,000 ਦੀ।
78,000 ਦੀ।
ਹਾਂਜੀ ਹਾਂਜੀ,
ਠੀਕ ਆ ਜੀ।
ਵੇਖ ਲਓ, ਕੋਈ ਨਹੀਂ।
ਬਾਕੀ ਕਰ ਦੋ ਮਾਨਤਾਨ,
ਨਹੀਂ ਆਪ ਹੀ ਕਰ ਦਿਓ ਜੀ, ਜਾਇਜ਼ ਆ।
ਛੱਡ ਮੇਰਾ ਵੀਰ ਕਰ ਤੂੰ।
ਨਹੀਂ ਆਪ ਹੀ ਕਰ ਦਿਓ, ਰੇਟ ਤੁਹਾਡਾ ਜਾਇਜ਼ ਆ। ਉਹ 85 90 ਵਾਲਾ ਮੁੱਲ ਨਹੀਂ ਇੱਥੇ ਮਿਲਣਾ ਹਨਾ, ਜਾਇਜ਼ ਹੀ
ਛੱਡੋ ਛੱਡੋ ਛੱਡੋ।
ਕਰਦੇ ਮੇਰਾ ਵੀਰ ਮਾਨਤਾਨ।
ਕਰਦੇ ਯਾਰ ਆਪ ਹੀ ਛੋਟ ਛੱਪਾ।
ਕਰੋ ਜੀ ਕਰੋ, ਕੋਈ ਨਹੀਂ।
1000 ਛੱਡ ਦੇ ਕੋਈ ਨਾ, ਜਾਇਜ਼ ਆ ਤੇਰਾ ਰੇਟ। 77 ਦੀ,
75 ਦੀ ਦੇ ਦਈਏ।
75 ਦੀ।
ਹਾਂਜੀ,
ਹੋਰ
ਠੀਕ ਹੈ ਜੀ। ਹਾਂਜੀ
ਹੋਰ ਸਾਡਾ ਹਜ਼ਾਰ।
74 ਦੀ, 72 ਦੀ।
72,000 ਦੀ ਦਵਾਂਗੇ, ਇੱਥੋਂ ਹੀ ਮਿਲਣੀ। ਹਾਂਜੀ
ਹਾਂ, ਤੂੰ ਤਾਂ ਬੁੱਝੀ ਥੱਲੇ ਆਈ ਜਾਣਾ ਪਟੋਏ ਤੇ
ਕਿਆ ਬਾਤ ਹੈ। ਨਹੀਂ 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 ਰੇਟ ਵੀ ਜਾਇਜ਼ ਆ ਤੁਹਾਡਾ ਜੀ। ਨਹੀਂ ਮੰਨਣ ਯੋਗ ਆ ਗੱਲ, ਸਿਰਾ ਲਾਇਆ ਜੀ। 72 ਦੀ ਵੀਰੇ, ਤਾਜੀ ਸੂਈ ਆ, ਮਗਰ ਕੱਟੀ ਆ, ਚੰਗੀ ਟੋਪ ਕਲਾਸ।
ਫਿਰ ਤੁਰ ਕੇ ਨਾ ਮਾਲ ਘਰਾਂ ਚੋਂ ਲਈਦਾ ਵਾ, ਘਰਾਂ ਚੋਂ ਮਾਲ ਲਈਦਾ ਫਿਰ ਤੋਂ।
ਹਾਂ ਨਹੀਂ ਪਸ਼ੂ ਜਾਇਜ਼ ਹੁੰਦਾ ਜੀ ਤੁਹਾਡਾ। ਤਾਂ ਵੇਖੋ ਵੀਰੇ ਇਹ ਆਪਣਾ ਵੈੜਾਂ ਵੀ ਹੈਗੀਆਂ ਵੀਰੇ ਕੋਲੇ 4-5 ਦੇ ਕਰੀਬ, ਤਾਂ ਚੰਗੇ ਪਸ਼ੂ ਆ, ਮਹੀਂ ਵੀ ਚੰਗੀ ਆ, ਝੋਟੀ ਵੀ ਚੰਗੀ ਆ। ਰੇਟ ਤੁਸੀਂ ਚੈੱਕ ਕਰ ਹੀ ਲਏ ਆ, 72,000 ਦੀ ਇਹ ਆ, ਤਾਜੀ ਸੂਈ।
ਬਾਕੀ ਥਣ ਵੇਖੋ ਲੱਗਾ ਵੀ ਯਾਰ, ਮੂੰਹ ਦੀ ਦੋਂਦੀ ਆ, ਕੋਈ ਆਖੂ ਦੋਂਦੀ ਮੂੰਹ ਦੀ, ਵੇਖੋ ਥਣ ਵੇਖੋ, ਮੱਝਾਂ ਵਾਲਾ ਥਣ ਲੱਗਾ ਵਾ ਜੋੜਾ।
ਵੈੜ ਵੀ ਸਿਰਾ ਜੀ ਬਿਲਕੁਲ। ਤਾਂ ਵੈੜ ਦਾ ਵੀਰੇ ਮੰਗਣ ਨੂੰ ਜੋ ਮਰਜ਼ੀ ਮੁੱਲ ਮੰਗ ਲੈਂਦੇ ਭਾਵੇਂ ਹਨਾ,
ਮੰਗਣ ਨੂੰ ਕਿਹੜੀ ਗੱਲ, ਜਿੰਨਾ ਮਰਜੀ
ਹਾਂਜੀ,
ਪਰ ਇਹ ਆ ਕਿ ਜਾਇਜ਼ ਆ ਤਾਂ ਫਿਰ ਜਾਇਜ਼ ਹੀ ਆ ਬਿਲਕੁਲ।
2 ਲੱਖ 90 ਭਾਵੇਂ 95 ਕਰੀ ਜਾਓ ਮੁੱਲ।
ਤੁਹਾਨੂੰ ਪਤਾ ਜੇ ਅੱਜ ਮਿਲਦਾ ਡੰਗਰ ਜਾਇਜ਼ ਹੀ ਦੇ ਦੀਦਾ।
ਕਿੱਲੇ ਵੱਜੀ ਵੀ ਸੋਹਣੀ ਲੱਗਦੀ ਹੈ, ਕਿਉਂਕਿ ਥਣ ਲੇਵਾ ਪਸ਼ੂ ਦਾ ਹੀ ਸੋਹਣਾ ਲੱਗਦਾ ਵੱਜਿਆ ਕਿੱਲੇ ਹਨਾ ਜੀ।
ਹਾਂਜੀ ਹਾਂਜੀ,
ਤੇ ਥਣ ਲੇਵੇ ਵਾਲੀ ਆ ਵੈੜ। ਤਾਂ ਰੇਟ ਵੀਰੇ ਬਿਲਕੁਲ ਹੀ ਨੋਰਮਲ ਵੀਰ ਨੇ ਕੀਤੇ ਆ, ਬਾਕੀ ਫੋਨ ਤੁਸੀਂ ਲਾ ਲਿਓ ਜੀ। ਬਾਕੀ ਇਹੋ ਬੇਨਤੀ ਹੁੰਦੀ ਆ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੀ ਚੱਲਿਓ, ਜਿਨ੍ਹਾਂ ਵੀਰਾਂ ਨਹੀਂ ਕੀਤਾ ਉਹਨਾਂ ਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਤਾਂ ਵੀਰੇ ਐਡਰੈਸ ਇੱਕ ਵਾਰੀ ਦੱਸੀ ਆਪਣਾ ਪਿੰਡ।
ਪਿੰਡ ਡੇਰੀਵਾਲ ਕਿਰਨ, ਜ਼ਿਲ੍ਹਾ ਗੁਰਦਾਸਪੁਰ ਜੇ।
ਹਾਂਜੀ ਹਾਂਜੀ
ਨਾਮ ਸੁਖਦੇਵ ਸਿੰਘ, ਨੰਬਰ 9056461379।
ਠੀਕ ਹੈ ਜੀ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।